ਅਸੀਂ ਕਿਹੜਾ ਨਵੇਂ ਬੈਠੇ ਆ ਅਸੀਂ ਲੋਕਾਂ ਦੇ ਵਿੱਚ ਵੇਚਣ ਵਾਲੇ ਬੰਦੇ ਆ ਪਾਰਟੀ ਵੱਲੋਂ ਕਾਲ ਸੀਗੀ ਜਿਹੜਾ ਕੱਲ ਆਮ ਆਦਮੀ ਪਾਰਟੀ ਸਰਕਾਰ ਨੇ ਪੈਟਰੋਲ ਤੇ ਡੀਜ਼ਲ ਦੇ ਰੇਟ ਵਧਾਏ ਆ ਜਿਹੜਾ 7 ਕਿਲੋਵਾਟ ਤੱਕ ਦਾ 3 ਰੁਪਏ ਦਾ ਅਸੀਂ ਰਿਆਇਤ ਦਿੱਤੀ ਸੀ ਉਹ ਵੀ ਇਹਨਾਂ ਪੈਸੇ ਲਾਤਦੇ ਨੇ ਸ਼ਾਹ ਟ੍ਰਾਂਸਪੋਰਟ ਦੇ ਜਿਹੜਾ ਸਫਰ ਦੇ ਪੈਸੇ ਉਹ ਵੀ ਵਧਾਤੇ ਨੇ ਸੋ ਇਹ ਲਗਾਤਾਰ ਜਿਹੜੇ ਕਹਿੰਦੇ ਸੀ ਖਜ਼ਾਨੇ ਸਾਡੇ ਬਹੁਤ ਭਰੇ ਪਏ ਆ ਉਤੋਂ ਦੀ ਉਲਟ ਰੇ ਆ ਅੱਜ ਇਹ ਚੋਰੀ ਤੇ ਮੋਰੀ ਦੇ ਨਾਲ ਚੋਰੀ ਤਰੀਕੇ ਦੇ ਨਾਲ ਲੋਕਾਂ ਦੇ ਉੱਤੇ ਡਾਕਾ ਮਾਰ ਰਹੇ ਆ ਅੱਜ 92 ਪੈਸੇ ਡੀਜ਼ਲ ਵਧਾ ਦਿੱਤਾ ਕਿਸਾਨ ਤੇ ਅੱਗੇ ਮਾਰ ਰਹੇ ਆ ਤੇ ਅੱਜ ਇਹਨਾਂ ਨੇ ਲਗਭਗ 1 ਰੁਪਿਆ ਜਿਹੜਾ ਡੀਲ ਡੀਜ਼ਲ ਪਿੱਛੇ ਵੈਟ ਵਧਾ ਦਿੱਤਾ ਪੈਟਰੋਲ ਜਿਹੜਾ 68 ਪੈਸੇ ਵਧਾ ਦਿੱਤਾ ਸੋ ਇਸ ਕਰਕੇ ਅੱਜ ਉਸ ਬੰਦ ਵਿੱਚ ਪੂਰੇ ਪੰਜਾਬ ਦੇ ਵਿੱਚ ਅਸੀਂ ਜਿਹੜੇ ਧਰਨੇ ਦੇ ਰਹੇ ਆ ਔਰ ਅੱਜ ਸਮੁੱਚਾ ਜ਼ਿਲ੍ਹਾ ਸਰਦਾਰ ਤ੍ਰਿਪਤਿਰਜਿੰਦਰ ਸਿੰਘ ਬਾਜਵਾ ਜੀ ਮੇਰੇ ਨਾਲ ਬੈਠੇ ਨੇ ਇਹ ਅਸੀਂ ਅੱਜ ਧਰਨਾ ਦੇ ਕੇ ਆਏ ਆ ਔਰ ਇਹ ਮੈਮੋਰੰਡਮ ਡੀਸੀ ਸਾਹਿਬ ਨੂੰ ਦੇਣਾ ਔਰ ਡੀਸੀ ਸਾਹਿਬ ਕਹਿੰਦੇ ਆ ਮੈਂ ਵੀ ਸੀਚਾਂ ਡੀਸੀ ਸਾਹਿਬ ਦੇ ਅੱਗੇ ਏਡੀਸੀ ਜਨਰਲ ਨੂੰ ਕਿਹਾ ਕਿ ਉਹ ਲੈ ਲੈਂਦੇ ਉਹਨਾਂ ਨੂੰ ਕਿਹਾ ਕਹਿੰਦੇ ਮੈਂ ਵੀ ਵੀਸੀ ਚਾ ਮੈਂ ਅੱਗੇ ਵੀ ਬਹੁਤ ਵਾਰ ਦੇਖਿਆ ਕਿਸੇ ਅਫਸਰ ਨੂੰ ਫੋਨ ਕਰ ਲਓ ਕਹਿੰਦੇ ਅਸੀਂ ਵੀਸੀ ਤੇ ਆ ਸੋ ਇਹ ਸਰਕਾਰੀ ਵੀਸੀ ਤੇ ਚੱਲਣ ਵਾਲੀ ਆ ਕਿਉਂਕਿ ਮਸ਼ਹੂਰੀਆਂ ਦੀ ਸਰਕਾਰ ਆ ਕੰਪਿਊਟਰਾਂ ਤੇ ਚੱਲਦੀ ਆ ਥੱਲੇ ਕੁਝ ਨਹੀਂ ਵੇਖ ਰਹੇ ਕੀ ਹੋ ਰਿਹਾ ਕਿਉਂਕਿ ਲੋਕਾਂ ਦਾ ਜਿਹੜਾ ਇਹਨਾਂ ਨੇ ਲੱਕ ਤੋੜਿਆ ਪਿਆ ਇਹਦਾ ਜਵਾਬ ਲੋਕਾਂ ਦੀ ਕਚਹਿਰੀ ਚ ਅੱਗੇ ਵੀ ਲੋਕਾਂ ਨੇ ਦੇ ਦਿੱਤਾ ਇਹਨਾਂ ਨੂੰ 92 ਤੋਂ 32 ਰਹਿ ਗਏ ਅਰਕਾ 32 ਐਮਐਲਏ ਜਿੱਤੇ ਇਹਨਾਂ ਦੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਸਿੰਗਲ ਅੰਕੜੇ ਦੇ ਵਿੱਚ ਐਮਐਲਏ ਨਹੀਂ ਸੋ ਇਸ ਕਰਕੇ ਜੋ ਲੋਕਾਂ ਦਾ ਸਾਡਾ ਰਾਈਟ ਬਣਦਾ ਆਪੋਜੀਸ਼ਨ ਵਾਲਿਆਂ ਦਾ ਜਿੱਥੇ ਸਰਕਾਰ ਗਲਤ ਆ ਉਹਨਾਂ ਨੂੰ ਟਰੈਕ ਤੇ ਲਿਆਈਏ ਅੱਜ ਡੀਸੀ ਸਾਹਿਬ ਦਾ ਫਰਜ ਬਣਦਾ ਹੈ ਉਹਨਾਂ ਦੇ ਅਫਸਰਾਂ ਦਾ ਫਰਜ ਬਣਦਾ ਹੈ ਕਿ ਮੈਮੋਰੈਂਡਮ ਲੈਂਡ ਸਾਰੀ ਲੋਕ ਜਿਹੜੇ ਆ ਲੋਕਾਂ ਦੀ ਆਵਾਜ਼ ਅਸੀਂ ਲੋਕ ਰਾਏ ਦੇ ਆ ਲੋਕਾਂ ਨੇ ਚੁੜਿਆ ਸਾਨੂੰ ਲੋਕਾਂ ਦੀ ਆਵਾਜ਼ ਲੈ ਕੇ ਆਏ ਆ ਸੋ ਇਸ ਕਰਕੇ ਡੀਸੀ ਸਾਹਿਬ ਬੀ ਡੀਸੀ ਸਾਹਿਬ ਸਾਰੇ ਜਿਹੜੇ ਆ ਹਮੇਸ਼ਾ ਮੇਰੇ ਖਾ 24 ਆਰ ਜੀ ਇਹਨਾਂ ਦੀ ਅਫਸਰਸ਼ਾਈ ਸਾਰੀ ਸਰਕਾਰ ਜਿਹੜੀ ਵੀਸੀ ਤੇ ਰਹਿੰਦੀ ਆ ਤੁਸੀਂ ਕਿਤੇ ਤੁਸੀਂ ਟੈਲੀਫੋਨ ਕਰਕੇ ਵੇਖ ਲਿਓ ਤੁਹਾਨੂੰ ਹੀ ਇਹੋ ਜਵਾਬ ਆਏਗਾ ਕਿ ਵੀਸੀ ਤਲ ਰਹੀ ਆ ਉਹ ਭਾਈ ਸਾਹਿਬ ਵੀਸੀ ਤੋਂ ਬਾਹਰ ਨਿਕਲੋ ਲੋਕਾਂ ਦੀ ਕੀਸੀ ਹੋਈ ਪਈ ਆ ਲੋਕਾਂ ਦੇ ਜਿਹੜੇ ਹਾਲਾਤ ਨੇ ਅੱਜ ਦੇਣੇ ਗੋਲੀਆਂ ਚੱਲਦੀਆਂ ਨੇ ਆ ਥੋੜੇ ਦਿਨ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਨਕਲਮਾ ਜੰਦੇ ਘਰ ਗੋਲੀਆਂ ਚੱਲੀਆਂ ਇਸ ਤੋਂ ਪਹਿਲਾਂ ਜਿਹੜਾ ਇੱਕ ਨੰਬਰ ਸਕੀਮ ਪ੍ਰੋਮੋਸ਼ਨ ٹرسٹ 40 ਲੱਖ ਦੀ ਚੋਰੀ ਹੋਈ ਆ ਇਹਨਾਂ ਵੱਲ ਕਿਸੇ ਦਾ ਧਿਆਨ ਨਹੀਂ ਲੋਕ ਅੱਜ ਡਰ ਰਹੇ ਨੇ ਤਿੰਨ ਕਤਲ ਫਿਰੋਜ਼ਪੁਰ ਹੋ ਗਏ ਨੇ ਹਰ ਰੋਜ਼ ਜਿਹੜੀ ਆ ਗੁੰਡਾਗਰਦੀ ਪੰਜਾਬ ਚ ਵਧੀ ਹੋਈ ਆ ਸੋ ਇਹ ਲੋਕਾਂ ਨੂੰ ਜਗਾਉਣ ਵਾਸਤੇ ਅਸੀਂ ਇੱਥੇ ਸਰਕਾਰ ਨੂੰ ਜਗਾਉਣ ਲਈ ਇੱਥੇ ਆਏ ਆ ਸੋ ਮੈਂ ਉਮੀਦ ਕਰਦਾ ਕਿ ਡੀਸੀ ਸਾਹਿਬ ਆ ਕੇ ਬਾਹਰ ਸਾਡੇ ਕੋਲੋਂ ਮੈਮੋਰੰਡਮ ਲੈਣ ਸਾਡੀ ਆਵਾਜ਼ ਚੀਫ ਮਿਨਿਸਟਰ ਸਾਹਿਬ ਤੱਕ ਪਹੁੰਚਾਉਣ ਤਾਂ ਜੋ ਸਰਕਾਰ ਜਿਹੜੀ ਐ ਸੁੱਤੀ ਪਈ ਐ ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕਰੀਏ ਤੇ ਜਿਹੜੇ ਗਰੀਬਾਂ ਦਾ ਲੱਕ ਟੁੱਟ ਰਿਹਾ ਜੋ ਮੰਗਹਾਈ ਚ ਪੀਸ ਰਹੇ ਆ ਅੱਜ ਉਹਨਾਂ ਦੇ ਹਾਲਾਤ ਅਸੀਂ ਡੀਸੀ ਸਾਹਿਬ ਦੇ ਥਰੂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਪਹੁੰਚਾਉਣਾ ਚਾਹੁੰਦੇ ਆ ਕਿਉਂਕਿ ਉੱਥੇ ਸੈਸ਼ਨ ਦੇ ਵਿੱਚ ਤੇ ਕੋਈ ਬਹੁਤੀ ਗੱਲ ਸੁਣਦੇ ਨਹੀਂ ਕਿਉਂਕਿ ਸਮਾਂ ਵੀ ਉਹਨਾਂ ਕੋਲ ਘੱਟ ਸੈਸ਼ਨ ਹੀ 2 ਦਿਨ ਦਾ ਹੁੰਦਾ ਉਸ ਕਰਕੇ ਅੱਜ ਅਸੀਂ ਲੋਕਤੰਤ੍ਰਿਕ ਢੰਗ ਦੇ ਨਾਲ ਇੱਥੇ ਸਾਰੇ ਡਿਸਟ੍ਰਿਕਟ ਵੱਲੋਂ ਇੱਥੇ ਸਾਰੇ ਬਲਾਕ ਪ੍ਰਧਾਨ ਸੀਨੀਅਰ ਵਾਈਸ ਪ੍ਰਧਾਨ ਵਾਈਸ ਪ੍ਰਧਾਨ ਐਮਸੀ ਸਾਹਿਬਾਨ ਸਰਪੰਚ ਬਲਾਕ ਸੰਤੀ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦਰਜਾ ਬਜ਼ਰਜਾ ਸਾਰੇ ਕਾਂਗਰਸ ਪਾਰਟੀ ਦੇ ਅਹੁਦੇਦਾਰ ਇੱਥੇ ਪਹੁੰਚੇ ਆ ਸੋ ਅਸੀਂ ਲਗਾਤਾਰ ਇਹ ਪ੍ਰੋਟੈਸਟ ਕਰਾਂਗੇ ਜਿੰਨੀ ਦੇਰ ਤੱਕ ਸਾਡਾ ਜਿਹੜਾ ਮੈਮੋਰੰਡਮ ਹੈ ਡੀਸੀ ਸਾਹਿਬ ਆ ਕੇ ਨਹੀਂ ਲੈਂਦੇ ਬਿਜਲੀ ਦੇ ਬਿਜਲੀ ਅਧਿਕਾਰੀ ਆ ਗਏ ਨੇ ਇਹਨਾਂ ਉੱਪਰ ਬੜੀਤ ਦਬਾਅ ਹੈਗਾ ਕਿਉਂਕਿ ਕੱਲ ਵੇਖੋ ਮੈਂ ਮੈਂ ਦੱਸਦਾ ਮੈਂ ਦੱਸਦਾ ਜੀ ਦਬਾ ਇਹਨਾਂ ਵਿਚਾਰਿਆਂ ਅਫਸਰਾਂ ਦਾ ਕੀ ਕਸੂਰ ਆ ਸਰਕਾਰ ਉਹ ਚਲਾਉਂਦੇ ਨੇ ਵਿਧਾਨ ਸਭਾ ਦੇ ਵਿੱਚ ਵੀ ਉਹਨਾਂ ਦੇ ਬਾਹਰੋਂ ਦਿੱਲੀ ਤੋਂ ਲਿਆ ਕੇ ਬੰਦੇ ਭਾਇਓ ਆ ਕੰਪਿਊਟਰ ਤੇ ਪਿੱਛੇ ਮੈਂ ਅਨਿਕੇਤ ਸਖਸ ਇਹਨਾਂ ਨੂੰ ਫੜਿਆ ਵੀ ਸੀ ਤੇ ਔਰ ਉੱਥੇ ਉਹ ਦੱਸਦੇ ਨੇ ਕਿ ਕਿਹਦੀ ਫੋਟੋ ਅਸੀਂ ਦਿਖਾਉਣੀ ਆ ਕਿਹਦਾ ਬਾਹਰ ਪੰਜਾਬ ਦੇ ਲੋਕਾਂ 'ਚ ਮੈਸੇਜ ਦੇਣਾ ਨਹੀਂ ਦੇਣਾ ਇੱਥੇ ਹੁਣ ਓਪਨਲੀ ਅਸੀਂ ਬੋਲ ਰਹੇ ਆ ਮੀਡੀਆ 'ਚ ਗੱਲ ਜਾਣੀ ਆ ਕਿ ਡੀਸੀ ਸਾਹਿਬ ਨੇ ਤੇ ਇਹਨਾਂ ਦੇ ਅਫਸਰਾਂ ਨੇ ਮੈਂਡੋ ਮੈਮੋਰੈਂਡਮ ਲਿਆ ਉਹ ਫਿਰ ਚੈਨਲਾਂ ਤੇ ਚੱਲੂ ਕਿਉਂ ਲਿਆ ਉਹ ਕਿਤੇ ਨਾ ਕਿਤੇ ਸਰਕਾਰ ਜਿਹੜੀ ਆ ਉਹ ਡਰਦੀ ਆ ਕਿ ਇਹ ਲੋਕਾਂ ਤੱਕ ਗੱਲ ਨਾ ਪਹੁੰਚੇ ਕਿ ਅਸੀਂ ਰੇਟ ਵਧਾਏ ਆ ਅਸੀਂ ਲੋਕਾਂ ਨੂੰ ਇਨਡਾਇਰੈਕਟਲੀ ਉਹਨਾਂ ਦੀ ਜੇਬ ਤੇ ਕੈਂਚੀ ਫੇਰ ਰਿਹਾ ਸੋ ਇਹ ਉਹਨਾਂ ਦੇ ਸੁਭਾਵਕ ਕਿ ਪੋਲਿਟੀਕਲ ਪ੍ਰੈਸ਼ਰ ਆਪਸਰਾ ਤੇ ਹੁੰਦਾ ਹੈ ਉਹ ਇਹਨਾਂ ਤੇ ਹੈਗਾ ਆ ਕਿ ਉਹ ਪਹਿਲਾਂ ਵੀ ਚੱਲਦਾ ਰਿਹਾ ਪਹਿਲਾਂ ਤੇ ਕੋਈ ਇਹੋ ਜਿਹਾ ਪ੍ਰੈਸ਼ਰ ਨਹੀਂ ਸੀ ਠੀਕ ਹੈ ਮੈਮੋਰੰਡਮ ਲਿਆ ਲਓ ਤੁਸੀਂ ਆ ਸਾਡਾ ਮੈਮੋਰੰਡਮ ਸੀ ਮਿਨਿਸਟਰ ਸਾਹਿਬ ਤੋਂ ਪਹਚਾਓ ਪਰ ਸਰ ਸਾਰੇ ਵਾਰੀ ਵਾਰੀ ਸਪਸ਼ਟੀਕਰਨ ਦੇਣ ਜਾ ਰਹੇ ਆ ਪਰ ਅਜੇ ਤੱਕ ਮੈਨੂੰ ਇਹ ਨਹੀਂ ਪਤਾ ਲੱਗਿਆ ਕਿ ਸਪਸ਼ਟੀਕਰਨ ਜਿਹੜਾ ਹੈ ਇਹ ਗੋਲ-ਮੋਲ ਜਿਆ ਦੇ ਰਿਆ ਪਹਿਲਾਂ ਤੇ ਪਬਲੀਕਲੀ ਐਕਸੈਪਟ ਕਰਨ ਕਿ ਅਸੀਂ ਕਿਹੜੀਆਂ ਗਲਤੀਆਂ ਕੀਤੀਆਂ ਤੇ ਕਿਸ ਕਾਰਨ ਅੱਜ ਅਸੀਂ ਜਿਹੜਾ ਅਕਾਲ ਤਖਤ ਸਾਹਿਬ ਤੇ ਜਾ ਰਹੇ ਹਾਂ ਅਕਾਲ ਤਖਤ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਇੱਕ ਕਿਸਮ ਦਾ ਦੋਸ਼ੀ ਇਹਨਾਂ ਨੂੰ ਕਿਹਾ ਤੇ ਜਿਹੜੇ ਦੋਸ਼ੀ ਅਜੇ ਤੱਕ ਤੇ ਆਪਣਾ ਦੋਸ਼ ਹੀ ਨਹੀਂ ਮੰਨੇ ਮੈਨੂੰ ਕਿਸੇ ਲੀਡਰ ਦੀ ਦਿਖਾ ਦਿਓ ਇਨਕਲੂਡਿੰਗ ਸੁਬੀਸ਼ਿੰਗ ਬਾਦਲ ਕਿ ਕਿੱਥੇ ਉਹਨਾਂ ਦੀ ਪਬਲਿਕਲੀ ਇੱਕ ਪ੍ਰੈਸ ਨੋਟ ਆਇਆ ਹੋਵੇ ਕਿ ਹਾਂ ਅਸੀਂ ਸੌਦਾ ਸਾਦ ਨੂੰ ਮਾਫੀ ਵੀ ਦਿਵਾਈ ਆ ਹਾਂ ਅਸੀਂ ਸਾਡੇ ਕੋਲ ਵੱੱਜਰ ਗੁਨਾਹ ਹੋਇਆ ਪਰ ਅਜੇ ਤਾਈਂ ਤੇ ਇਹ ਗੱਲ ਕਿਤੇ ਵੀ ਨਹੀਂ ਉਹਨਾਂ ਨੇ ਮੰਨੀ ਬਸ ਗੋਲਮੋਲ ਜੀ ਗੱਲ ਉੱਥੇ ਜਾ ਕਰਦੇ ਆ ਜੀ ਅਸੀਂ ਆਪਣੀਆਂ ਭੁੱਲਾਂ ਬਖਸ਼ਾਉਣ ਆਏ ਆ ਭੁੱਲਾ ਇਦਾਂ ਨਹੀਂ ਬਖਸ਼ਾਈਆਂ ਜਾਣੀਆਂ ਅਲਟੀਮੇਟਲੀ ਬਿੱਲੀ ਥੱਲੇੋਂ ਬਾਹਰ ਆਉਣੀ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੇ ਪਹਿਲ ਕਦਮੀ ਕੀਤੀ ਆ ਮੈਂ ਉਮੀਦ ਕਰਦਾ ਕਿ ਇਹ ਵੀ ਕਿਰਪਾ ਪਰਮਾਤਮਾ ਦੀ ਉਹਨਾਂ ਤੇ ਹੋਈ ਆ ਔਰ ਆਸ਼ ਕਰਦਾ ਕਿ ਜਥੇਦਾਰ ਸਾਹਿਬ ਇਹ ਇਹ ਪਬਲਿਕਲੀ ਇਹ ਸਾਰਾ ਕੁਝ ਕਲੀਅਰ ਕਰਨਗੇ ਕਿ ਇਨਕਲੂਡਿੰਗ ਸੁਖਵੀਰ ਸਿੰਘ ਬਾਦਲ ਸਾਰੇ ਅਕਾਲੀ ਦਲ ਦੇ ਜਿੰਨੇ ਵੀ ਉਸ ਸਮੇਂ ਦੇ ਵਜ਼ੀਰ ਸੀਗੇ ਜਿਨ੍ਹਾਂ ਨੇ ਨਾਲ ਹੋ ਕੇ ਇਹ ਮਾਫੀ ਦਵਾਈ ਜਿਨ੍ਹਾਂ ਨੇ ਸਾਰਾ ਕੁਝ ਇਹ ਵੱੱਜਰ ਗੁਨਾਹ ਕੀਤਾ ਇਹ ਪਬਲਿਕਲੀ ਪਹਿਲਾਂ ਗੱਲ ਆਵੇ ਕਿ ਇਹ ਮਾਫੀ ਮੰਗਣ ਕਾਦੀ ਜਾ ਰਹੀ ਹੈ ਜੇ ਤੱਕ ਤੇ ਤੁਹਾਨੂੰ ਤੇ ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਕਿ ਇਹ ਮਾਫੀ ਕਾਦੀ ਮੰਗੀ ਮੰਗੀ ਜਾ ਰਹੀ ਹੈ ਸਿਰਫ ਉੱਥੇ ਜਾ ਕੇ ਇਹ ਪਬਲਿਕਲੀ ਜਾ ਰਿਹਾ ਕਿ ਜੀ ਅਸੀਂ ਆਪਣੀ ਮਾਫੀ ਮੰਗਣ ਗਏ ਆ ਪਰ ਕਾਦੀ ਮਾਫੀ ਮੰਗਣ ਗਏ ਹੋ ਜੇ ਤੱਕ ਤੇ ਪਬਲਿਕਲੀ ਸਾਨੂੰ ਵੀ ਨਹੀਂ ਪਤਾ ਲੱਗਦਾ ਲੱਗਦਾ ਨਹੀਂ ਕਿ ਮਾਫੀ ਜਿਹੜੀ ਹੈ ਪਹਿਲਾਂ ਲੋਕਾਂ ਤੋਂ ਮੰਗਣੀ ਚਾਹੀਦੀ ਹੈ ਪਹਿਲਾਂ ਲੋਕਾਂ ਦੀ ਕਚਹਿਰੀ ਚ ਜਾਣਾ ਚਾਹੀਦਾ ਉਸ ਤੋਂ ਬਾਅਦ ਮੈਂ ਮੈਂ ਇਹ ਗੱਲ ਕਹਿ ਰਿਹਾ ਕਿ ਚਾਹੇ ਉਹ ਲੋਕਾਂ ਦੀ ਕਚਹਿਰੀ ਚ ਜਾਣ ਚਾਹੇ ਸਾਡੀ ਸਰਪੁਚਤ ਅਦਾਲਤ ਜਦੋਂ ਕੱਲ ਤੱਕ ਸਾਹਿਬ ਜੀ ਦੇ ਹੁਕਮ ਹੋ ਜੇ ਤੇ ਉੱਥੇ ਵੀ ਜਾਣਾ ਬਣਦਾ ਪਰ ਪਬਲਿਕ ਚੀਜ਼ ਨੂੰ ਅਸੈਪਟ ਤੇ ਕਰੋ ਵੀ ਅਸੀਂ ਜਾ ਕਿਉਂ ਰਹੇ ਹਾਂ ਪਰ ਅਜੇ ਤੱਕ ਪਬਲੀਕਲੀ ਕਿਸੇ ਵੀ ਲੀਡਰ ਨੇ ਉੱਪਰ ਤੋਂ ਲੈ ਕੇ ਨੀਚੇ ਤੱਕ ਇਹ ਕਿਸੇ ਨੇ ਗੱਲ ਅਸੈਪਟ ਨਹੀਂ ਕੀਤੀ ਕਿ ਅਸੀਂ ਕਿਉਂ ਜਾ ਰਹੇ ਹਾਂ ਅਜੇ ਸਿਰਫ ਉਹ ਪਬਲੀਕਲੀ ਇੰਨਾ ਪਤਾ ਕਿ ਉੱਥੇ ਆਪਣੇ ਭੁੱਲ ਬਖਸ਼ਾਉਣ ਜਾ ਰਹੇ ਹਾਂ ਭੁੱਲ ਕਿਹੜੀ ਕੀਤੀ ਹੈ ਜਦੋਂ ਉਹ ਮੰਨਣਗੇ ਫਿਰ ਗੱਲ ਕਰਾਂਗੇ ਸਪੋਰਟਿੰਗ ਲਗਾ ਰਿਹਾ ਜਾ ਕੇ ਆਏ ਨੇ ਕਹਿੰਦੇ ਕਿ ਜੋ ਕਮਾਏਗਾ ਹੀ ਮੰਨਣਾ ਸਾਰੇ ਲੀਡਰ ਜਾ ਕੇ ਆਏ ਨੇ ਮੈਂ ਕਹਿੰਦਾ ਕਿ ਸੁਖਬੀਰ ਸਿੰਘ ਬਾਦਲ ਤੇ ਇੱਕਦਮ ਅਗਲੇ ਦਿਨ ਹੀ ਚਲੇ ਗਏ ਜਿੰਨੀ ਸਪੀਡ ਚ ਉਹ ਗਏ ਉੰਨੀ ਸਪੀਡ ਚ ਮੈਂ ਸਮਝਦਾ ਕਿ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਬਹਿ ਕੇ ਪ੍ਰੈਸ ਕਾਨਫਰੰਸ ਕਰਕੇ ਮੰਨ ਲੈਣਾ ਚਾਹੀਦਾ ਕਿ ਆਹ ਗਲਤੀ ਕਰਕੇ ਅਸੀਂ ਚੱਲੇ ਆਂ ਅਸੀਂ ਸੌਦਾ ਸਾਦ ਨੂੰ ਜਿਹੜਿਆ ਸਾਰਾ ਸਵਾਗਰ ਚਾਇਆ ਅਸੀਂ ਉਹਨੂੰ ਸਾਰਾ ਕੁਝ ਰਿਲੈਕਸੇਸ਼ਨ ਦਿੱਤੀਆਂ ਉਹ ਮੰਨਣ ਤੇ ਫਿਰ ਹੋ ਸਕਦਾ ਕਿ ਤੇ ਪਰਮਾਤਮਾ ਮਿਹਰ ਪਾਏ ਤੇ ਹੌਲੀ ਹੌਲੀ ਕਿਤੇ ਦਾਹ ਵੀਹ ਸਾਲਾਂ ਨੂੰ ਸੰਗਤ ਮਾਫ ਕਰ ਦੇ ਪਰ ਐਡੀ ਜਲਦੀ ਜੇ ਕਹਿਣ ਐਡਾ ਵੱਡਾ ਗੁਨਾਹ ਕਰਕੇ ਤੇ ਅਸੀਂ ਗੋਲਮੋਲ ਕਰਕੇ ਬਾਹਰ ਨਿਕਲ ਜਾਾਂਗੇ ਇਹ ਇਹ ਕਦੇ ਵੀ ਨਹੀਂ ਹੋਣਾ